ਸਾਹਮਣੇ ਭੱਠੇ ਦੀ। ਪਤਾ ਕੀ ਹੁੰਦਾ ਭੱਠੇ ਵਾਲਾ? ਭੱਠੇ ਵਾਲਾ ਕਹਿੰਦਾ ਜੀ ਇਹ ਇੱਟ ਅੱਵਲ ਆ ਤੇ ਇਹ ਜਿਹੜੀ ਹੈ ਇਹ ਦੋ ਆ। ਤੇ ਕਹਿੰਦਾ, ਪਿਤਾ ਜੀ, ਮੇਰੀ ਸਮਝ ਗੱਲ ਨਹੀਂ। ਮੈਂ ਕਿਹਾ, ਪੁੱਤਰ, ਦੋਮ ਦਾ ਭਾਵ ਹੁੰਦਾ ਇਹ ਪਹਿਲੇ ਨੰਬਰ ਤੇ ਆ ਤੇ ਦੂਜੇ ਨੰਬਰ ਤੇ ਆ।
ਜੈ ਗੁਰੂ ਰਵਿਦਾਸ ਜੀ। ਅੱਜ ਸ੍ਰੀ ਗੁਰੂ ਰਵਿਦਾਸ ਜੀ ਦਾ ਗੁਰਪੁਰਬ ਮਨਾਇਆ ਜਾ ਰਿਹਾ ਛੇ ਸੌ ਉਣੰਜਵਾਂ। ਜਿਸ ਤਰ੍ਹਾਂ ਕਿ ਸਾਰੇ ਜਾਣਦੇ ਆ ਕਿ ਸ੍ਰੀ ਗੁਰੂ ਰਵਿਦਾਸ ਜੀ ਉਹ ਕ੍ਰਾਂਤੀਕਾਰੀ ਗੁਰੂ ਨੇ ਜਿਨ੍ਹਾਂ ਨੇ ਅੱਜ ਤੋਂ ਕਰੀਬ ਕਰੀਬ ਸਾਢੇ ਪੰਜ ਸਾਢੇ ਛੇ ਸੌ ਸਾਲ ਪਹਿਲਾਂ ਅ, ਬਹੁਤ ਹੀ ਕ੍ਰਾਂਤੀਕਾਰੀ ਬਾਣੀ ਲਿਖ ਕੇ ਲੋਕਾਂ ਨੂੰ ਉਸ ਸਮੇਂ ਦਾ ਜਿਹੜਾ ਸਿਸਟਮ ਸੀ, ਮਨੂਵਾਦੀ ਸਿਸਟਮ, ਜਾਤ ਪਾਤ ਦਾ ਸਿਸਟਮ, ਊਚ ਨੀਚ ਦਾ, ਨਾ ਬਰਾਬਰਤਾ ਦਾ ਸਿਸਟਮ ਜਿਹੜਾ ਸੀ, ਉਹਦੇ ਪ੍ਰਤੀ ਲੋਕਾਂ ਨੂੰ ਜਾਗਰਤ ਕੀਤਾ ਔਰ ਉਹਦੇ ਵਿੱਚੋਂ ਲੋਕਾਂ ਨੂੰ ਕੱਢਿਆ ਔਰ ਉਹਨਾਂ ਦਾ ਜਿਹੜਾ ਸਾਰਿਆਂ ਨੂੰ ਇਕੱਠੇ ਹੋ ਕੇ ਗਿਆਨ ਪ੍ਰਾਪਤ ਕਰਨਾ, ਇਕੱਠੇ ਹੋਣਾ ਤੇ ਸੰਘਰਸ਼ ਕਰਨਾ, ਉਸ ਸਮੇਂ ਦਾ ਉਹਨਾਂ ਨੇ ਅ, ਸੰਦੇਸ਼ ਦਿੱਤਾ ਔਰ ਨਾਲ ਨਾਲ ਸਾਰੇ ਲੋਕਾਂ ਨੂੰ ਅ, ਕਿਹਾ ਕਿ ਅਸੀਂ ਬੇਗਮਪੁਰੇ ਦਾ ਸ਼ਹਿਰ ਵਸਾਉਣਾ, ਬੇਗਮਪੁਰੇ ਦਾ ਭਾਰਤ ਬਣਾ- ਬਣਾਉਣਾ, ਜਿੱਥੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਗਮ ਨਾ ਹੋਏ, ਸਾਰੇ ਸੁਖੀ ਸਾਂਦੀ ਖੁਸ਼ੀ ਖੁਸ਼ੀ ਅ, ਰਹਿਣ। ਸੋ ਅੱਜ ਅਸੀਂ ਗੁਰੂ ਸਾਹਿਬ ਦਾ ਧਾਰੀਵਾਲ ਸ੍ਰੀ ਗੁਰੂ ਰਵਿਦਾਸ ਸਭਾ ਧਾਰੀਵਾਲ ਵੱਲੋਂ ਧਾਰੀਵਾਲ ਦੇ ਵਿੱਚ ਮਨਾ ਰਹੇ ਹਾਂ ਔਰ ਸਾਰੇ ਹੀ ਸ਼ਹਿਰ ਦੀਆਂ, ਇਲਾਕੇ ਦੀਆਂ ਸੰਗਤਾਂ ਇੱਥੇ ਪਹੁੰਚੀਆਂ ਨੇ। ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਔਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਅਸੀਂ ਗੁਰੂ ਸਾਹਿਬ ਦੇ ਜਨਮ ਦਿਨ ਤੇ ਇਹ ਪ੍ਰਣ ਕਰਨਾ ਕਿ ਅਸੀਂ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਜਿਹੜੀਆਂ ਨੇ ਆਪਣੇ ਘਰ ਘਰ, ਪਰਿਵਾਰ ਦੇ ਵਿੱਚ ਔਰ ਆਪਣੇ ਸਮਾਜ ਦੇ ਵਿੱਚ ਅਸੀਂ ਲੈ ਕੇ ਜਾਣਾ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਇੱਕ ਅੱਛੇ ਸਮਾਜ ਦਾ ਨਿਰਮਾਣ ਕਰਨਾ ਹੈ। ਜੈ ਗੁਰਦੇਵ, ਜੈ ਰਵਿਦਾਸ।